ਉਹ ਬਾਈਡਰਾਂ ਨਾਲ ਗੱਲ ਨਹੀਂ ਸੀ ਤਾਂ ਪਾਣੀ ਲੈ ਆਇਆ ਪਾਣੀ ਆਇਆ ਪਾਣੀ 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 ਪ ਇਲਾਕੇ ਵਿੱਚ ਜਿਹੜਾ ਕਲਾउड ਬ੍ਰਸਟ ਹੋਇਆ ਦਰਸ਼ਕੋ ਇਹਦੇ ਬ੍ਰਸਟ ਲਗਾਤਾਰ ਕਵਰੇਜ ਜਿਹੜੀ ਹੈ ਤੁਸੀਂ ਤੁਹਾਨੂੰ ਦਰ ਪਰਚਾਣ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਇਸ ਵੇਲੇ ਅਸੀਂ ਬਿਸ਼ਨਾਵ ਮidan ਸਭਾ ਖੇਤਰ ਦਾ ਗ੍ਰਾਮ ਪੈਣਾਗੜਾ ਜਿੱਥੇ ਅਸੀਂ ਆਏ ਦਿਆਂ ਜਿੱਥੇ ਤਾਂ ਸਿਓਲ ਚ ਤੋਂ ਇੱਕ ਹੀ ਪਰਿਵਾਰ ਦੇ 8 ਸਦਸ ਜਿਹੜੇ ਮਿਸਿੰਗ ਹੋਏ ਨੇ ਪਰਿਵਾਰ ਤੋਂ ਦਿਖ ਸਕਦੇ ਹੋ ਕਿ ਇਸ ਵੇਲੇ ਵੀ ਪੂਰੀ ਗੰਭੀਰ ਲਹਿਰਾ ਤਸਵੀਰਾਂ ਸਾਥ ਮੈਂ ਆਪਣੇ ਚੈਨਲ ਦੇ ਮਾਧਮ ਨਾਲ ਦਰ ਪਰਚਾਣ ਦੀ ਕੋਸ਼ਿਸ਼ ਕਰਾਂਗਾ ਇਹ ਜਿਹੜੀ ਕਟਨਾ ਸਾਰੀ ਹੋਈ ਹੈ ਸਾਰੀ ਗੱਲਬਾਤ ਕਰਕੇ ਸਾਡੇ ਕੰਨੇ ਉਹਦੇ ਕਾਰ ਦੇ ਸਦਸੇ ਬੀਜੇ ਕੁਮਾਰ ਉਹਨਾਂ ਨੂੰ ਕੋਲ ਪੁੱਛ ਗਏ ਵੀ ਇਹ ਕੇਕ ਕੱਟ ਨਹੀਂ ਥੋੜੀ ਸਾਡੇ ਦਰਸ਼ਕੀ ਦੱਸੋ ਅੱਛੀ ਮਾਤ ਦੇ ਦਰਵਾਰਗੇ ਦੇ ਦਰਸ਼ਨ ਕਰ ਜੀ ਦਰਸ਼ਨ ਕਰਕੇ ਅਸੀਂ ਬਾਪਸਾਨ ਦੇਦੇ ਬਾਪਸ ਕੁਛ ਸਾਡੇ ਹੱਥ ਜੀ ਕੋਈ ਅੱਗੇ ਸੀ ਤੇ ਕੋਈ ਪਿੱਛੇ ਸੀ ਉਹ ਅੱਠ ਜਿਹੜੂ ਅੱਗੇ ਸਾਨੂੰ ਕੋਈ ਪਤਾ ਨਹੀਂ ਅੱਗੇ ਕੀ ਹੋਇਆ ਕੀ ਨਹੀਂ ਜਿਹਨੂੰ ਅੱਠ ਜੀ ਜਿਹੜੇ ਅੱਗੇ ਸੀ ਨਾ ਉਹਦੇ ਵਿੱਚੋਂ ਇਹ ਦੋ ਆਏ ਨਾ ਦੌੜਦੇ मैं मैं पूछा उत्तर की होया क्या लिया कहता पापा उत्तर पानी आ गया बहुत ज्यादा पानी आ गया तो बाकी का पता नहीं लग चले गए तो हम के पीछे आ गया कहा बाकी, बाकी इनको पता जो भी हुआ क्या हुआ क्या था पूरा थोड़ा सा बताओ हमारे इधर बाकी हमारी आधी हम पंद्रह लोग थे टोटल आधी फैमिली हमारी आगे चली गई थी और हम सात लोग पीछे थे तो मैं और मेरी दीदी आगे चले गई मैं उसको आगे आगे ले गया तो वो हमारे साथ मिल गए और मेरे चाचू का छोटा बेटा था पांच साल का वो कह रहा था भैया मेरे से नहीं चल जा हो रहा मुझे उठा लो मैंने उसको अपने कंधे पे उठा लिया और चिशोती जाके उसको मैंने उतारा मैं चिकू उसका नाम चिकू मैं चिकू अब तू मेरे साथ मैगी खाएगा या फिर आगे जाएगा कह रहा नहीं भैया मैंने मम्मा के साथ जाना है और उसकी मम्मा बोल रहे थे कि ये बीमार हो जाएगा उल्टी मारे खा के रास्ते में जाके तो ऊपर जाके इन्होंने लंगर खाना था और दवाई खानी थी उससे साथ में तो हम पीछे में और मेरी बहन मैगी खाने बैठ गए बस जैसे ही बैठे मैंने चप्पल खोली सिर्फ ऐसे ही बैठा था वहां पे और पता नहीं चला लोग बाहर से भाग के आए कि ये हो गया भागो कोई कह रहा था कि मिलिटेंट आ आ आ गया आ गया आ गया कोई कह रहा फ्लड कुछ पता नहीं चला मैं पहले आगे भाग गया फिर दीदी पीछे रह गए फिर दीदी को भी मैं खींच के ले गया आगे और मेरा बैग चप्पल सब कुछ उजरी था वो सब गिर गया और एक बड़ा पत्थर आया जिसने पूरी डायरेक्शन चेंज कर दी नहीं तो हम भी नहीं वहां पे बसते जो मिसिंग हो गए है उनमें से आप थोड़ा सा नाम बता सकते हो किस किसकी मिसिंग एक मेरी दादी थी जीतो देवी सेवन टूर इनकी एज थी मेरी चाची थी ममता रानी उनके दो बेटे एक बेटी थी अनानसी मेहरा उनकी एक नौ साल की थी लड़की और एक लड़का था अर्शी मेहरा उसकी एज पाँच साल थी और मेरी बूजी थी जिनी जिनी कुमारी और उनकी बेटी थी एक वो पंद्रह साल की थी पीहू मेहरा और एक बेटा था ऋतिक वो भी कोई दस ग्यारह साल का था और एक उनकी मासी थी मेरी चाची की बहन थी बस ये आठ लोग थे और इनका कोई ਔਰ 8 ਵਿੱਚੋਂ 1 ਕਿਟੜੋਲੀ ਮਿਲੀ ਹੈ ਚਾਚੀ ਕੀ ਬਾਕੀ 7 ਦਾ ਕੋਈ ਪਤਾ ਨਹੀਂ ਸੱਚੀ ਤੋਂ ਦਿਖਸਦੇ ਉਹ ਅਸੀਂ ਮੌਕੇ ਦੇ ਜਿਹੜੇ ਚਸ਼ਮਦੀਦੀ ਸੀ ਜਿਹੜੇ ਕੰਨੇ ਉਸ ਯਾਤਰਾ ਵਿੱਚ ਗਏ ਦੇ ਕਿੰਦੇ ਇੱਕ ਹੀ ਪਰਿਵਾਰ ਦੇ 8 ਸਦਸੇ ਜਿਹੜੇ ਮਿਸਿੰਗ ਹੋਏ ਨੇ ਪੂਰੀ ਗੱਲਬਾਤ ਹੋਈ ਸੁਣਾਈ ਹੈ ਦਰਸ਼ਕੋ ਬੜੀ ਵੱਡੀ ਘਟਨਾ ਜਿਹੜੀ ਪੂਰਾ ਜੰਮੂ ਕਸ਼ਮੀਰ ਇਸ ਸਮੇਂ ਸ਼ੋਕ ਦੀ ਲਹਿਰ ਵਿੱਚ ਹੈ ਕਿਉਂਕਿ ਜਿੰਨਾ ਤੋਂ ਹੀ ਪਤਾ ਹੈ ਕਿ ਕੱਲ 15 ਅਗਸਤ ਗਈ ਹੈ ਉਸ ਵੀ ਲੋਕੇ ਨਹੀਂ ਮਨਾਇਆ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੈ ਅੱਜ ਵੀ ਅਸੀਂ ਦਿਖਾ ਰਹੇ ਹਾਂ ਬੜਾਈ ਦੁੱਖਦ ਜਿਹੜੀ ਖਬਰ ਜਿਹੜੀ ਮੈਂ ਤੁਹਾਨੂੰ ਕਹਿੰਦੇ ਕਹਿੰਦਾ ਸਾਂਝੀ ਕਰਾਦਾ ਕਿਉਂਕਿ ਇੱਕ ਹੀ ਪਰਿਵਾਰ ਦੇ 8 ਸਦਸੇ ਜਿਹੜੇ ਕਰਾ ਲਾਪਤਾ ਹੋਈ ਚੁੱਕੇ ਨੇ ਘਰ ਵਿੱਚ ਪੂਰੀ ਸ਼ੋਹ ਦੀ ਲਹਿਰ ਹੈ ਇਹ ਛੋਟਾ ਜਿਹਾ ਬੱਚਾ ਜਿਹਦੇ ਨਾਲ ਤੁੰਦੀ ਗੱਲਬਾਤ ਕਰਾਈ ਇਹਨੇ ਜਿਹੜੀ ਉੱਥੇ ਘਟਨਾ ਹੋਈ ਹੈ ਪੂਰੀ ਦੱਸਿਏ ਕਿ ਕੀ ਗੱਲਬਾਤ ਹੋਈ ਹੈ ਕਿਉਂਕਿ ਬੜਾ ਵੱਡੀ ਘਟਨਾ ਹੈ ਕੋਈ ਛੋਟੀ ਮੋਟੀ ਘਟਨਾ ਨਹੀਂ ਹੈ ਸਰਕਾਰ ਅਗੇ ਵੀ ਅਸੀਂ ਇਹ ਅਪੀਲ ਕਰਗੇ ਕਿ ਥੋੜਾ ਰਾਹਤ ਕਾਰੇ ਜਿਹੜਾ ਥੋੜਾ ਤੇਜ਼ ਕੀਤਾ ਜਾਏ ਕਿਉਂਕਿ ਜਿਹੜੇ ਪਰਿਵਾਰ ਦੇ ਸਜੱਸੇ ਇਸ ਟਾਈਮ ਮਿਸਿੰਗ ਹੋਏ ਨੇ ਗੁੰਮ ਹੋਏ ਨੇ ਉਹਦੇ ਲਈ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਬਣੀ ਦੀ ਪਰਿਵਾਰ ਲਈ ਮਰ ਤੁਹ ਸਾਡੇ ਇਸ ਵੀਡੀਓ ਵੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਵੀ ਕਰਿਓ ਤੇ ਉਸ ਮਾਲਕ ਅਗੇ ਉਸ ਮਾਤਾ ਰਾਣੀ ਅਗੇ ਜ਼ਰੂਰ ਦੁਆ ਕਰਿਓ ਕਿ ਇਹਦੇ ਪਰਿਵਾਰ ਦੇ ਜਿਹੜੇ ਸਜੱਸੇ ਨੇ ਸਾਰੇ ਸਬਸਤ ਹੋਣ ਤੇ ਇਹਨਾਂ ਕੀ ਜਲਦੀ ਕੋਲ ਜਲਦੀ ਨੇ ਮਿਲ ਜਾਣ ਕਿਉਂਕਿ ਬੜੀ ਵੱਡੀ ਘਟਨਾ ਬਿਸ਼ਨਾਵ ਵਿਦਾਨ ਸਭਾ ਸ਼ਹਿਰ ਦਾ ਗਰਾਹ ਜਿਹੜਾ ਬੈਨਾਗੜਾ ਸ ਉੱਥੇ ਆਏ ਦੇ ਅੱਜ ਉਸ ਕਰਦੀਆਂ ਗ੍ਰਾਉਂਡ ਜ਼ੀਰੋ ਦੀ ਤੋਈ ਤਸਵੀਰਾਂ ਤੋਂ ਵੀ ਦੱਸਣ ਦੀ ਕੋਸ਼ਿਸ਼ ਕਰਦਾ ਜਿਹਦੇ ਦੱਸਿਆ ਜਾਂਦਾ ਕਿ ਇੱਕ ਜੀ ਦਾ ਜਿਹੜਾ ਸ਼ਬਦ ਜਿਹੜਾ ਆਰੰਭ ਤੋਂ ਹੀ ਚੁੱਕਿਆ ਦਾ ਉਹ ਗਵਰਨਮੈਂਟ ਮੈਡੀਕਲ ਕਾਲਜ ਜੀ ਐਮ ਸੀ ਮੋਇਟਰੀ ਵਿੱਚ ਰੱਖਿਆ ਗਿਆ ਦਾ ਮਰ ਬੜਾ ਹੀ ਦੁਖਦ ਘਟਨਾ ਜਿਹੜੀ ਇਸ ਵੇਲੇ ਦੀ ਜਿਹੜੀ ਸਾਡੇ ਜੰਮੂ ਕਸ਼ਮੀਰ ਵਿੱਚ ਹੋਈ ਹੈ ਕਿਉਂਕਿ ਮਾਤਾ ਰਾਣੀ ਦੀ ਯਾਤਰਾ ਚਲਾਦੀ ਸੀ ਕਾਫੀ ਸ਼ਰਧਾਲੂ ਜਿਹੜੇ ਨੇ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਜਾਂਦੇ ਨੇ ਮਰ ਉੱਤੇ ਵਿੱਚ ਇੱਕ ਬੜੀ ਮਾੜੀ ਘਟਨਾ ਜਿਹੜੀ ਦਖਣੇ ਲਈ ਮਿਲੀ ਪੂਰੇ ਜੰਮੂ ਕਸ਼ਮੀਰ ਦਾ ਦਿਲ ਦਹਿਲਾਣ ਵਾਲੀ ਘਟਨਾ ਦਾ ਅਦਸ਼ਕੋ ਉਸ ਦਿਨ ਦੀ ਲਾਈਵ ਕਵਰੇਜ ਜਿਹੜੀ ਹੈ ਮੈਂ ਤੁਹਾਨੂੰ ਪਲ-ਪਲ ਦੀ ਗਰੁੰਜੀਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹਾ ਦਾ ਪਰ ਇਹ ਜਿਹੜੀ ਤਸਵੀਰਾਂ ਤੁਹੇ ਮੈਂ ਦੱਸਦਾ ਇਹ ਬਿਸ਼ਨਾ ਵਿਧਾਨ ਸਭਾ ਖੇਤਰ ਦਾ ਗ੍ਰਾਮ ਪੈਨਾਗੜਾ ਜਿੱਥੇ ਤੋਂ ਮੈਂ ਪਰਿਵਾਰ ਕਰਨੇ ਵੀ ਗੱਲਬਾਤ ਕਰਾਈ ਹੈ ਤੋ ਉਹ ਦਿਖ ਸਕਦੇ ਹੋ ਕਿ ਪਰਿਵਾਰ ਦੀ ਵੀ ਬਹੁਤ ਬੁਰੀ ਹਾਲਤ ਹੈ ਇਸ ਟਾਈਮ ਬੋਲਣੇ ਦੀ ਵੀ ਅੱਖ ਚ ਨਹੀਂ ਆਣ ਮਰ ਤੁਹ ਸਾਡੇ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਨਾ ਤੇ ਕਮੈਂਟ ਵਿੱਚ ਓਮ ਸ਼ਾਂਤੀ ਜ਼ਰੂਰ ਲਿਖਿਓ